ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਨੀਲ ਗਰਗ ਦਾ ਅਕਾਲੀ ਦਲ ਦੇ ਅਰਸ਼ਪ੍ਰੀਤ ਕਲੇਰ ਨੂੰ ਜਵਾਬ ਦਿੱਤਾ ਗਿਆ ਹੈ। ਇੰਜਣ ਬਦਲਣ ਦੀ ਲੋੜ ਨਹੀਂ ਹੈ ਆਮ ਆਦਮੀ ਪਾਰਟੀ ਨੂੰ, ਇੰਜਣ ਬਦਲਣ ਦੀ ਲੋੜ ਨਹੀਂ ਅਕਾਲੀ ਦਲ ਨੂੰ ਹੈ। ਅਕਾਲੀ ਦਲ ਦੇ ਇੰਜਣ ਨੇ ਪੰਜਾਬ ਦਾ ਬੁਰਾ ਹਾਲ ਕੀਤਾ ਹੋਇਆ ਹੈ ਤੇ ਪੰਜਾਬ ਦੇ ਵਿੱਚ ਨਸ਼ਾ ਤੇ ਗੈਂਗਸਟਰਵਾਦ ਪੈਦਾ ਕਰਨ ਵਾਲੀ ਅਕਾਲੀ ਦਲ ਦਾ ਇੰਜਣ ਅਕਾਲੀ ਦਲ ਗਿਆਰਾਂ ਮੈਂਬਰੀ ਕਮੇਟੀ ਵੀ ਨਹੀਂ ਬਣਾ ਸਕਦਾ। ਹੁਣ ਅਕਾਲੀ ਦਲ ਸਿਰਫ ਇੱਕ ਪਰਿਵਾਰਕ ਪਾਰਟੀ ਬਣ ਕੇ ਰਹਿ ਗਿਆ ਹੈ।
ਅਕਾਲੀ ਦਲ ਦੇ ਬੁਲਾਰੇ ਅਰਸ਼ਪ੍ਰੀਤ ਸਿੰਘ ਕਲੇਰ ਇੱਕ ਟਵੀਟ ਦੇ ਜ਼ਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕਮੈਂਟ ਕਰਦੇ ਆ। ਉਹ ਕਹਿੰਦੇ ਆ ਕਿ ਡੱਬਿਆਂ ਦੇ ਨਾਲ ਨਾਲ ਇੰਜਣ ਦੇ ਵਿੱਚ ਨੁਕਸ ਹੈ, ਇੰਜਣ ਬਦਲਣ ਦੀ ਜ਼ਰੂਰਤ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਤਾਂ ਡੱਬੇ ਵੀ ਠੀਕ ਨੇ, ਸਾਡੇ ਤਾਂ ਇੰਜਣ ਵੀ ਠੀਕ ਹੈ। ਇਹ ਕਿਸੇ ਇੱਕ ਪਰਿਵਾਰ ਦੇ ਡੱਬੇ ਨਹੀਂ ਹੈਗੇ, ਇਹ ਲੋਕਾਂ ਦੁਆਰਾ ਚੁਣੇ ਹੋਏ ਡੱਬੇ ਨੇ, ਇਹ ਲੋਕਾਂ ਦੁਆਰਾ ਚੁਣਿਆ ਹੋਇਆ ਇੰਜਣ ਹੈ। ਇਹ ਉਹੀ ਇੰਜਣ ਅਤੇ ਡੱਬੇ ਨੇ ਜਿਨ੍ਹਾਂ ਨੇ ਪੰਜਾਬ 'ਚ ਮਾਫੀਆ ਨੂੰ ਨੱਥ ਪਾਈ ਹੈ, ਗੈਂਗਸਟਰਾਂ ਨੂੰ ਨੱਥ ਪਾਈ ਹੈ, ਨਸ਼ਿਆਂ ਨੂੰ ਨੱਥ ਪਾਈ ਹੈ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਹੈ, ਹਸਪਤਾਲ ਖੋਲ੍ਹੇ ਨੇ ਔਰ ਚੰਗੇ ਜਿਹੜੇ ਸਕੂਲ ਖੋਲ੍ਹੇ ਨੇ। ਜੇਕਰ ਸੱਚ ਪੁੱਛੋ ਨਾ, ਜੇਕਰ ਇੰਜਣ ਦੇ ਵਿੱਚ ਨੁਕਸ ਆ ਤੇ ਜਾਂ ਇੰਜਣ ਬਦਲਣ ਦੀ ਜ਼ਰੂਰਤ ਹੈ, ਤਾਂ ਉਹ ਤੁਹਾਨੂੰ ਬਦਲਣ ਦੀ ਜ਼ਰੂਰਤ ਹੈ। ਪੂਰੀ ਦੁਨੀਆ ਨੂੰ ਪਤਾ ਹੈਗਾ ਕਿ ਅਕਾਲੀ ਦਲ ਉੱਨੀ ਸੌ ਵੀਹ ਦੇ ਵਿੱਚ ਜੋ ਬਣਿਆ ਹੋਇਆ ਇੱਕ ਮਾਨਮੱਤਾ ਜਿਸ ਦਾ ਇਤਿਹਾਸ ਸੀ, ਜਦੋਂ ਦਾ ਤੁਹਾਡਾ ਇਹ ਇੰਜਣ ਉਸ ਦੇ ਅੱਗੇ ਲੱਗਿਆ ਤੇ ਅੱਜ ਉਹ ਇੱਕ ਪਰਿਵਾਰ ਦੀ ਪਾਰਟੀ ਹੋ ਕੇ ਰਹਿ ਗਈ ਹੈ। ਸੱਚ ਪੁੱਛੋ ਨਾ, ਜੇ ਅੱਜ ਅਕਾਲੀ ਦਲ ਨੂੰ ਗਿਆਰਾਂ ਮੈਂਬਰੀ ਕਮੇਟੀ ਬਣਾਉਣੀ ਪੈ ਜਾਵੇ, ਉਹ ਗਿਆਰਾਂ ਮੈਂਬਰੀ ਕਮੇਟੀ ਬਣਾ ਨਹੀਂ ਸਕਦੀ। ਇਹ ਉਹੀ ਇੰਜਨ ਹੈ ਤੁਹਾਡੇ ਕੋਲੇ ਜਿਸ ਇੰਜਨ ਦੀ ਬਦੌਲਤ ਪੰਜਾਬ ਦਾ ਤੁਸੀਂ ਬੇੜਾ ਗਰਕ ਕੀਤਾ। ਪੰਜਾਬ ਦੇ ਵਿੱਚ ਗਲਤ ਨੀਤੀਆਂ ਦੇ ਨਾਲ ਔਰ ਆਪਣੇ ਫਾਇਦੇ ਦੇ ਲਈ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਏ, ਪੰਜਾਬ ਦੇ ਵਿੱਚ ਗੈਂਗਸਟਰਵਾਦ ਪੈਦਾ ਹੋਇਆ, ਪੰਜਾਬ ਦੇ ਵਿੱਚ ਮਾਫੀਆ ਚੱਲਿਆ ਔਰ ਪੰਜਾਬ ਦਾ ਸਿਸਟਮ ਤਹਿਸ ਨਹਿਸ ਹੋਇਆ। ਸੋ ਕਲੇਰ ਸਾਹਿਬ, ਦੂਜਿਆਂ ਦੇ ਉੱਤੇ ਪੱਥਰ ਸਿੱਟਣ ਤੋਂ ਪਹਿਲਾਂ ਆਪਦੇ ਘਰ ਵੱਲ ਵੇਖ ਲਈਦਾ ਹੁੰਦਾ। ਸੋ ਇੰਜਨ ਬਦਲਣ ਦੀ ਲੋੜ ਆਮ ਆਦਮੀ ਪਾਰਟੀ ਨੂੰ ਨਹੀਂ, ਇੰਜਨ ਬਦਲਣ ਦੀ ਜੇਕਰ ਲੋੜ ਹੈ ਤਾਂ ਉਹ ਅਕਾਲੀ ਦਲ ਨੂੰ।